ਕੁਝ ਦਹਾਕੇ ਪਹਿਲਾਂ ਕੁੜੀਆਂ ਨੂੰ ਕੁੱਖਾਂ ਵਿੱਚ ਹੀ ਮਾਰ ਦਿੱਤਾ ਜਾਂਦਾ ਸੀ ਜਾਂ ਜੰਮਣ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ ਸੀ, ਪਰ ਅੱਜ ਦੇ ਯੁੱਗ ਵਿੱਚ ਕੁੜੀਆਂ ਨੇ ਆਪਣੀ ਮਿਹਨਤ ਸਦਕਾ ਉਹ ਮੁਕਾਮ ਸਮਾਜ ਵਿੱਚ ਹਾਸਲ ਕਰ ਲਿਆ ਜਿਸ ਜਿਸ ਵਿੱਚ ਉਹ ਆਦਮੀ ਦੇ ਮੋਢੇ ਦੇ ਨਾਲ ਮੋਢਾ ਲਗਾ ਕੇ ਕੰਮ ਕਰਦੀਆਂ ਨੇ ਅਤੇ ਉੱਚੇ ਉੱਚੇ ਅਹੁਦਿਆਂ ਤੇ ਵਿਰਾਜਮਾਨ ਹਨ, ਜਿਨ੍ਹਾਂ ਦੇ ਨਾਲ ਉਹਨਾਂ ਦੇ ਮਾਂ-ਪਿਓ ਨਹੀਂ ਬਲਕਿ ਪੂਰੇ ਦੇਸ਼ ਅਤੇ ਸੂਬੇ ਨੇ ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ। ਇਸੇ ਤਰ੍ਹਾਂ ਦਾ ਕੰਮ ਕਰਕੇ ਵਿਖਾਇਆ ਹੈ ਜਸਵਿੰਦਰ ਕੌਰ ਪੁੱਤਰੀ ਰਣਜੀਤ ਸਿੰਘ, ਪਿੰਡ ਆਸਫਵਾਲਾ, ਜੋ ਵਿਧਾਨ ਸਭਾ ਹਲਕਾ ਜ਼ੀਰਾ ਦੇ ਬਲਾਕ ਮੱਲਾਂਵਾਲਾ ਵਿੱਚ ਪੈਂਦਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਜਸਵਿੰਦਰ ਕੌਰ ਦੇ ਪਿਤਾ ਰਣਜੀਤ ਸਿੰਘ ਅਤੇ ਉਸ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਦੀ ਬੇਟੀ ਜਸਵਿੰਦਰ ਕੌਰ ਬਚਪਨ ਤੋਂ ਹੀ ਪੜ੍ਹਾਈ ਵਿੱਚ ਚੰਗੇ ਨੰਬਰ ਲੈਂਦੀ ਸੀ। ਇੱਥੇ ਨਜ਼ਦੀਕ ਹੀ ਬਾਬਾ ਸ਼ਾਮ ਸਿੰਘ ਅਟਾਰੀ, ਜੋ ਕਿ ਧਾਰਮਿਕ ਸੰਸਥਾ ਦਾ ਸਕੂਲ ਹੈ, ਉੱਥੇ ਸਿੱਖਿਆ ਹਾਸਲ ਕੀਤੀ ਤੇ ਨਾਲ-ਨਾਲ ਉਹ ਪਰਮਾਤਮਾ ਦਾ ਸਿਮਰਨ ਵੀ ਕਰਦੀ ਸੀ ਤੇ ਅਚਾਨਕ ਵਿਦੇਸ਼ ਜਾਣ ਦਾ ਸਬੱਬ ਬਣ ਗਿਆ, ਜਿੱਥੇ ਉਸਨੇ ਪੜ੍ਹਾਈ ਦੇ ਨਾਲ ਮਿਹਨਤ ਮਜ਼ਦੂਰੀ ਵੀ ਕੀਤੀ ਅਤੇ ਦਿਨ ਰਾਤ ਇੱਕ ਕੀਤਾ। ਜਿਸ ਤੋਂ ਬਾਅਦ ਇੱਕ ਦਿਨ ਇਸ ਤਰ੍ਹਾਂ ਦਾ ਸਮਾਂ ਆਇਆ ਕਿ ਉਸਨੇ ਆਪਣੇ ਮੋਬਾਈਲ ਵਿੱਚ ਫੌਜ ਦਾ ਫਾਰਮ ਭਰਿਆ, ਜਿਸ ਨੇ ਉਸਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਉਹ ਫਾਰਮ ਭਰ ਦਿੱਤਾ, ਜਿਸ ਨਾਲ ਉਸਦੀ ਫੌਜ ਵਿੱਚ ਸਿਲੈਕਸ਼ਨ ਹੋ ਗਈ ਅਤੇ ਇਸ ਮੌਕੇ ਜਸਵਿੰਦਰ ਕੌਰ ਦੇ ਪਿਤਾ ਰਣਜੀਤ ਸਿੰਘ ਅਤੇ ਮਾਤਾ ਨੇ ਦੱਸਿਆ ਕਿ ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ। ਉਹਨਾਂ ਦੱਸਿਆ ਉਹਨਾਂ ਦੱਸਿਆ ਕਿ ਉਹਨਾਂ ਦਾ ਕਿੱਤਾ ਇੱਕ ਛੋਟਾ ਕਿਸਾਨ ਦੇ ਤੌਰ ਤੇ ਹੈ। ਉਹਨਾਂ ਇਹ ਵੀ ਦੱਸਿਆ ਕਿ ਉਹ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਤੇ ਅੱਜ ਉਸਦੇ ਬੱਚਿਆਂ ਨੇ ਜੋ ਮੁਕਾਮ ਹਾਸਲ ਕੀਤਾ ਹੈ, ਉਸ ਨਾਲ ਉਹ ਬਹੁਤ ਹੀ ਫਖਰ ਮਹਿਸੂਸ ਕਰਦੇ ਹਨ। ਦੇਖੋ ਹੋਰ ਕੀ ਕਿਹਾ ਇਸ ਬਾਰੇ ਉਸਦੇ ਪਰਿਵਾਰਕ ਮੈਂਬਰਾਂ ਅਤੇ ਇਲਾਕੇ ਦੇ ਲੋਕਾਂ ਨੇ ਪੰਜਾਬੀ ਸਟੇਸ਼ਨ ਦੀ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਵੀਰ ਜੀ, ਅੱਜ ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ ਜਿਹੜਾ ਕਿ ਬੇਟੀ ਤੁਹਾਡੀ ਬਾਹਰ ਗਈ ਹੈ, ਤੇ ਸਾਰੀ ਵਿਸਤਾਰ ਨਾਲ ਦੱਸੋ।
ਮੈਂ ਜੀ, ਮੇਰਾ ਨਾਮ ਰਣਜੀਤ ਸਿੰਘ ਹੈ। ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਆਸਫਵਾਲਾ, ਨੇੜੇ ਮੱਲਾਂਵਾਲ ਦੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੇਰੀ ਲੜਕੀ ਜਸਵਿੰਦਰ ਕੌਰ, ਉਸ ਦਾ ਜਨਮ ਦੋ ਹਜ਼ਾਰ ਸੰਨ ਦੋ ਹਜ਼ਾਰ ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ ਉਹ ਪੜ੍ਹਾਈ ਕਰਨ ਲੱਗ ਗਈ। ਮੱਲਾਂ ਵਾਲੇ ਪਹਿਲਾਂ ਪੜ੍ਹਦੀ ਰਹੀ, ਫਿਰ ਸ਼ਹੀਦ ਸ਼ਾਮ ਸਿੰਘ ਅਟਾਰੀ ਖਾਲਸਾ ਪਬਲਿਕ ਸਕੂਲ ਸਭਰਾ, ਉੱਥੇ ਪੜ੍ਹਦੀ ਰਹੀ। ਚਲੋ ਬਹੁਤ ਵਧੀਆ ਚੰਗੀ ਵਿੱਦਿਆ ਉਹਨੇ ਪ੍ਰਾਪਤ ਕੀਤੀ, ਨਾਨ ਮੈਡੀਕਲ ਕੀਤੀ, ਪਲੱਸ ਟੂ ਦੇ ਵਿੱਚ ਚੰਗੇ ਨੰਬਰ ਲਏ ਉਹਨੇ। ਉੱਥੇ ਮਹਾਂਪੁਰਸ਼ ਨੇ ਬਾਬਾ ਸ਼ਿੰਦਰ ਸਿੰਘ ਹੋਰ ਵੀ ਚਲੋ ਨਾਮ ਜਪਣ ਦਾ ਉਹਨਾਂ ਨੂੰ ਪ੍ਰੇਰਨਾ ਦਿੰਦੇ ਰਹੇ, ਨਾਲ ਨਾਮ ਵੀ ਜਪਦੀ ਰਹੀ। ਬਹੁਤ ਵਧੀਆ ਪੜ੍ਹਾਈ ਕੀਤੀ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਉਹਨੇ ਆਈਲੈਟਸ ਕਰਕੇ ਅਤੇ ਕੈਨੇਡਾ ਚਲੀ ਗਈ। ਉੱਥੇ ਕੈਨੇਡਾ ਜਾ ਕੇ ਦੋ ਸਾਲ ਉਹਨੇ ਮੌਂਟਰੀਅਲ ਦੇ ਵਿੱਚ ਪੜ੍ਹਾਈ ਕੀਤੀ ਆਪਣੀ। ਉੱਥੇ ਵੀ ਬਹੁਤ ਚੰਗੇ ਨੰਬਰ ਲਏ ਉਹਨੇ। ਚੰਗੇ ਨੰਬਰ ਲੈਣ ਤੋਂ ਬਾਅਦ ਦੇ ਵਿੱਚ ਉਹ ਕੰਮ ਕਰਦੀ ਰਹੀ, ਚਲੋ ਆਪਦਾ ਗੁਜ਼ਾਰਾ ਕਰਨ ਵਾਸਤੇ ਜਿਵੇਂ ਵੀ ਦਿਹਾੜੀ ਦੱਪਾ ਜੋ ਵੀ ਕਰਦੇ ਆ ਬੱਚੇ ਬਾਹਰ ਜਾ ਕੇ, ਮਿਹਨਤ ਕਰਦੀ ਰਹੀ। ਮਿਹਨਤ ਕਰਨ ਤੋਂ ਬਾਅਦ ਉਹਨੇ ਫੋਨ ਦੇ ਵਿੱਚ ਕਿਤੇ ਆਰਮੀ ਦਾ ਫਾਰਮ ਵੇਖਿਆ, ਉਹ ਫਾਰਮ ਉਹਨੇ ਭਰ ਦਿੱਤਾ। ਫਾਰਮ ਭਰਨ ਤੋਂ ਕੁਛ ਦਿਨਾਂ ਬਾਅਦ ਹੀ ਉਹਦੀ ਇੰਟਰਵਿਊ ਆ ਗਈ ਉੱਥੇ।
ਉਹਨਾਂ ਨੇ ਇੰਟਰਵਿਊ ਲਈ ਤੇ ਇੰਟਰਵਿਊ ਤੋਂ ਬਾਅਦ ਦੇ ਵਿੱਚ ਵੀ ਇਹ ਇੱਧਰ ਪੰਜਾਬ ਨੂੰ ਆ ਗਈ। ਕੋਈ ਨਾ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵਿਆਹ ਸੀ, ਅਸੀਂ ਵਿਆਹ 'ਤੇ ਗਏ ਹੋਏ ਸੀ ਤੇ ਉੱਥੇ ਇਸ ਨੂੰ ਮੇਲ ਆ ਗਈ ਵੀ ਤੁਹਾਡੀ ਇੱਕੀ ਫਰਵਰੀ ਨੂੰ ਜੁਆਇਨਿੰਗ ਹੋ ਗਈ ਹੈ, ਤੁਸੀਂ ਉੱਥੇ ਡਿਊਟੀ 'ਤੇ ਜਾਣਾ। ਫਿਰ ਅਸੀਂ ਅਠਾਰਾਂ ਫਰਵਰੀ ਦੀ ਟਿਕਟ ਲੈ ਕੇ ਇਹਨੂੰ ਚੜ੍ਹਾ ਦਿੱਤਾ ਤੇ ਇੱਕੀ ਫਰਵਰੀ ਨੂੰ ਉੱਥੇ ਇਹਨੂੰ ਡਿਗਰੀ ਜੋ ਵੀ ਮਿਲ ਗਿਆ ਉੱਧਰੋਂ ਉਹਨਾਂ ਵੱਲੋਂ, ਆਰਮੀ ਵਾਲਿਆਂ ਵੱਲੋਂ। ਉਸ ਤੋਂ ਬਾਅਦ ਇਹਨੂੰ ਇੱਕ ਮਾਰਚ ਤੋਂ ਟ੍ਰੇਨਿੰਗ ਕਰਨ ਜਾਣਾ ਪਿਆ। ਦੋ ਮਹੀਨੇ ਦੀ ਟ੍ਰੇਨਿੰਗ ਹੋਈ, ਬਹੁਤ ਹਾਰਡ ਟ੍ਰੇਨਿੰਗ ਹੋਈ ਦੋ ਮਹੀਨੇ। ਚਲੋ ਬਹੁਤ ਮਿਹਨਤ ਕਰਨੀ ਪਈ ਇਹਨੂੰ ਜ਼ਿਆਦਾ। ਦੋ ਮਹੀਨੇ ਟ੍ਰੇਨਿੰਗ ਕਰਕੇ ਹੁਣ ਇਹ ਉੱਥੇ ਬਹੁਤ ਵਧੀਆ ਕੰਮ ਕਰ ਰਹੀ ਹੈ। ਖਾਣਾ ਪੀਣਾ ਸਾਰਾ ਬਣਿਆ ਮਿਲ ਜਾਂਦਾ ਹੈ, ਕੋਈ ਵੀ ਦਿੱਕਤ ਨਹੀਂ ਹੈਗੀ। ਕਮਰਾ, ਰਿਹਾਇਸ਼, ਹਰ ਇੱਕ ਚੀਜ਼ ਵਧੀਆ ਮਿਲੀ ਤੇ ਬਹੁਤ ਵਧੀਆ ਜ਼ਿੰਦਗੀ ਜਿਉ ਰਹੀ ਉਹ ਵੀ, ਤੇ ਸਾਨੂੰ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਸਾਡੀ ਲੜਕੀ ਚਲੋ ਉੱਥੇ ਬਹੁਤ ਚੰਗੀ ਪੋਜੀਸ਼ਨ 'ਤੇ ਲੱਗ ਗਈ।
ਪਰਿਵਾਰ 'ਚ ਕੌਣ?
ਪਰਿਵਾਰ ਦੇ ਵਿੱਚ ਅਸੀਂ ਪੰਜ ਮੈਂਬਰ ਹਾਂ ਜੀ, ਦੋਵੇਂ ਜੀ ਅਸੀਂ ਹਾਂ, ਤਿੰਨ ਬੱਚੇ ਆ ਸਾਡੇ, ਦੋ ਲੜਕੀਆਂ ਤੇ ਇੱਕ ਲੜਕਾ ਹੈ। ਇੱਕ ਲੜਕੀ ਇਸ ਤੋਂ ਵੱਡੀ ਹੈ, ਦੂਜੇ ਨੰਬਰ 'ਤੇ ਜਸਵਿੰਦਰ ਕੌਰ ਹੈ, ਤੀਜੇ ਨੰਬਰ 'ਤੇ ਛੋਟਾ ਲੜਕਾ ਹੈ ਸਾਡਾ ਸੁਖਮਨਪ੍ਰੀਤ ਸਿੰਘ। ਵੱਡੀ ਲੜਕੀ ਦਾ ਨਾਮ ਕੁਲਵਿੰਦਰ ਕੌਰ ਹੈ, ਉਹਦੀ ਸ਼ਾਦੀ ਹੋਈ ਹੋਈ ਹੈ। ਇਹ ਤਿੰਨੇ ਹੀ ਹੁਣ ਬਾਹਰ ਇਹਦੇ ਥਰੂ ਇਹਨੇ ਉਹਨਾਂ ਨੂੰ ਵੀ ਬਾਹਰ ਲੈ ਗਈ ਹੋਈ ਹੈ। ਸਾਰੇ ਚਲੋ ਆਪਦੇ ਆਪਦੀ ਪੋਜੀਸ਼ਨ 'ਤੇ ਸੈੱਟ ਨੇ। ਚਲੋ ਉਹ ਵੀ ਸਰਕਾਰੀ ਨੌਕਰੀ ਜੇ ਉਹਨਾਂ ਦੀ ਕਿਸਮਤ 'ਚ ਹੋਈ ਤਾਂ ਉਹ ਵੀ ਕਰ ਲੈਣਗੇ। ਵਾਹਿਗੁਰੂ ਨੇ ਕਿਰਪਾ ਕੀਤੀ ਇਹਦੇ 'ਤੇ। ਚਲੋ ਨਾਮ ਜਪਦੀ ਸੀ ਤੇ ਹਰ ਇੱਕ ਬੱਚੇ ਨੂੰ ਮਿਹਨਤ ਕਰਨੀ ਚਾਹੀਦੀ, ਪੜ੍ਹਾਈ ਕਰਨੀ ਚਾਹੀਦੀ ਹੈ।
ਤੁਹਾਡੇ ਕੋਲ ਜ਼ਮੀਨ ਜਾਇਦਾਦ?
ਸਾਡੇ ਕੋਲ ਜ਼ਮੀਨ ਜਾਇਦਾਦ ਬਹੁਤ ਥੋੜ੍ਹੀ ਹੈ ਵੀ ਢਾਈ ਕਿੱਲਿਆਂ ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਰਹੇ ਹਾਂ ਤੇ ਨਾਲ ਦੁੱਧ ਦਾ ਪੰਦਰਾਂ ਵੀਹ ਪਸ਼ੂ ਰੱਖ ਕੇ ਮੈਂ ਬਾਜ਼ਾਰ ਦੇ ਵਿੱਚ, ਘਰਾਂ ਦੇ ਵਿੱਚ ਦੁੱਧ ਪਾ ਕੇ ਆਉਂਦਾ ਰਿਹਾ, ਦੋ ਦੋ ਕਿੱਲੋ, ਚਾਰ ਚਾਰ ਕਿੱਲੋ। ਇਹਨਾਂ ਨਾਲ ਚਲੋ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵਧੀਆ ਤੁਰੀ ਜਾਂਦਾ ਸੀ। ਚਲੋ ਅਸੀਂ ਆਪ ਤਾਂ ਮਿਹਨਤ ਕਰਦੇ ਹਾਂ ਤੇ ਚਲੋ ਹੌਲੀ ਹੌਲੀ ਸੈਟਿੰਗ ਆ ਗਈ, ਹੁਣ ਵਾਹਿਗੁਰੂ ਨੇ ਸੁਣ ਲਈ ਸਾਡੀ। ਤੇ ਮੈਂ ਤਾਂ ਇਹੋ ਮੈਸੇਜ ਦੇਣਾ ਚਾਹੁੰਦਾ, ਬੱਚਿਆਂ ਨੂੰ ਪੜ੍ਹਨਾ ਚਾਹੀਦਾ ਵੱਧ ਤੋਂ ਵੱਧ ਤੇ ਘਰੇ ਵੀ ਮਿਹਨਤ ਕਰਨੀ ਚਾਹੀਦੀ ਆਣ ਕੇ, ਤੇ ਮਿਹਨਤ ਕਰਨ ਦੇ ਨਾਲ ਕਾਮਯਾਬੀ ਮਿਲ ਜਾਂਦੀ ਬੱਚਿਆਂ ਨੂੰ।
ਬੱਚੀ ਤੇ ਮਾਣ ਮਹਿਸੂਸ ਹੋ ਰਿਹਾ ਜੀ?
ਹਾਂਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਮੈਨੂੰ ਕਿ ਸਾਰੇ ਪਿੰਡ ਨੂੰ ਹੀ ਮਾਣ ਮਹਿਸੂਸ ਹੋ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਮਤਿ ਪ੍ਰਚਾਰ ਜਥੇ ਦੇ ਸਿੰਘ ਜਿਹੜੇ ਹੈ ਪਿੰਡ ਆਸਫਵਾਲਾ ਪਹੁੰਚੇ ਸਾਂ। ਇੱਥੇ ਇੱਕ ਸਾਡਾ ਗੁਰਸਿੱਖ ਪਰਿਵਾਰ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਦੀ ਬੱਚੀ ਅ, ਬੱਚੀ ਜਸਵਿੰਦਰ ਕੌਰ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਅ, ਆਪਣੀ ਵਿੱਦਿਆ ਹਾਸਲ ਕੀਤੀ ਇੱਥੇ ਸਭਰਾਵਾਂ ਤੋਂ। ਜਿੱਥੇ ਮਿਹਨਤ ਕੀਤੀ ਹੈ, ਉੱਥੇ ਨਾਲ ਪਰਮੇਸ਼ਰ ਦਾ ਸਿਮਰਨ ਵੀ ਕਰਦੀ ਰਹੀ, ਬਾਣੀ ਵੀ ਪੜ੍ਹਦੀ ਰਹੀ। ਪਰਮੇਸ਼ਰ ਨੇ ਕਿਰਪਾ ਕੀਤੀ ਹੈ। ਗਰੀਬ ਪਰਿਵਾਰ ਸੀਗਾ ਔਰ ਕਿਰਪਾ ਕੀਤੀ ਪਰਮੇਸ਼ਰ ਨੇ, ਉਹ ਬੱਚੇ ਨੇ ਪੜ੍ਹਾਈ ਕਰਕੇ, ਆਈਲਟਸ ਕਰਕੇ ਤੇ ਬਾਹਰ ਚਲੀ ਗਈ ਹੈ। ਉੱਥੇ ਅੱਜ ਬੱਚੀ ਆਰਮੀ ਵਿੱਚ ਜਿਹੜਾ ਇਹਨੇ ਜੌਬ ਕੀਤੀ ਬੱਚੀ ਨੇ, ਤੇ ਜਿੱਥੇ ਉਸ ਬੱਚੀ ਨੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕੀਤਾ, ਉੱਥੇ ਸਾਡੇ ਜ਼ਿਲ੍ਹੇ ਦਾ ਤੇ ਪੂਰੇ ਪੰਜਾਬ ਦਾ ਤੇ ਪੂਰੇ ਪੰਜਾਬੀਆਂ ਨੂੰ ਵੀ ਮਾਣ ਹੈ। ਇਸ ਬੱਚੀ ਨੇ ਬੜਾ ਵੱਡਾ ਮਾਣ ਅਹ ਮਾਣ ਦਿੱਤਾ ਪੂਰੇ ਪੰਜਾਬੀਆਂ ਨੂੰ। ਔਰ ਮੈਂ ਇਹ ਕਹਿਣਾ ਚਾਹੁੰਦਾ ਹੈ ਵੀ ਅਸੀਂ ਵੀ ਆਪਣੇ ਬੱਚੇ ਬੱਚੀਆਂ ਦੇ ਵਿੱਚ ਵਿਤਕਰਾ ਨਾ ਰੱਖੀਏ।
ਦੂਜੀ ਗੱਲ, ਸਾਡੇ ਬੱਚੀਆਂ ਬੱਚੇ ਬੱਚੀਆਂ ਜਿਹੜੀਆਂ ਉਹ ਮਿਹਨਤ ਕਰਨ, ਨਾਲ ਪਰਮੇਸ਼ਰ ਨਾਲ ਜੁੜਨ, ਨਾਮ ਜਪਣ, ਸਿਮਰਨ ਕਰਨ ਤੇ ਨਾਲ ਨਾਲ ਮਿਹਨਤ ਕਰਕੇ ਆਪਣੇ, ਜਿਵੇਂ ਇਸ ਬੱਚੀ ਨੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕੀਤਾ ਹੈ, ਉਸ ਤਰ੍ਹਾਂ ਸਾਡੀਆਂ ਜਿਹੜੀਆਂ ਧੀਆਂ ਪੰਜਾਬ ਦੀਆਂ, ਸਾਡੇ ਬੱਚੇ ਨੌਜਵਾਨ ਆ, ਉਹ ਵੀ ਚੰਗੇ ਕੰਮ ਕਰਕੇ, ਸੋਹਣੇ ਕੰਮ ਕਰਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ। ਇਹ ਆਪਣੀ ਸਿੱਖਿਆ ਲੈਣੀ ਚਾਹੀਦੀ ਇਹਨਾਂ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।